ਹਾਂਜੀ ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ ਹਾਂਜੀ ਸਤਿ ਸ੍ਰੀ ਅਕਾਲ ਜੀ ਮੈਂ ਚਨੋ ਹਾਂ ਕਬੱਡੀ ਪਲੇਅਰ ਅ ਮੈਂ ਗੱਲ ਕਰਨੀ ਹੈ ਜੇ ਕੱਲ ਜਿਹੜੀ ਪੋਸਟ ਪਾਈ ਆ ਰਿਤੂ ਨੇ ਉਹਦੇ ਵਿੱਚ ਉਹਨਾਂ ਨੇ ਮੇਰਾ ਨਾਮ ਬੋਲਿਆ ਵਾ ਵੀ ਚਨੋ ਜਿਹੜੀ ਟੀਮ ਦੀ ਕੈਪਟਨ ਹਾਂ ਉਹਨੇ 50000 ਰੁਪਏ ਉਹ ਮਿਕਸ ਕੀਤਾ ਵਾ ਟੀਮ ਦੇ ਵਿੱਚ ਮੈਂ ਇਹ ਗੱਲ ਕਹਿਣੀ ਆ ਵੀ ਜਿਸ ਦਿਨ ਸਾਰੇ ਸੀਨੀਅਰ ਬੈਠੇ ਸੀ ਜਿਸ ਦਿਨ ਮੈਚ ਹੋਇਆ ਸੀ ਉਹਦੇ ਵਿੱਚ ਰਣਦੀਪ ਦੀਦੀ ਅੰਨੂ ਦੀਦੀ ਸੁਖੀ ਦੀਦੀ ਹਾਲਾ ਵੀ ਹਰਿਆਣੇ ਦੇ ਕੋਚ ਦਾਨੂ ਭਾਈ ਸਮਿਤ ਤੌੜੀ ਹਰਿਆਣੇ ਦੋ ਪਲੇਅਰ ਉਹ ਵਿੱਚ ਬੈਠ ਕੇ ਹਿਸਾਬ ਕੀਤਾ ਸੀ ਸਾਰਾ ਸਮਿਤ ਨੇ ਆਪਣਾ ਟਰੈਕਟਰ ਦਾ ਹਿੱਸਾ ਵਿੱਚ ਦਿੱਤਾ ਵਾ ਰੇਡਾਂ ਦੇ 50000 ਰੁਪਏ ਲੱਗਾ ਉਹ ਵੀ ਵਿੱਚ ਡਿਵਾਈਡ ਕੀਤਾ ਵਾ ਤੇ ਜਿਹੜਾ ਰਿਤੂ ਦੇ ਉੱਤੇ ਲੱਗਾ ਵਾ 51 ਉਹ ਵੀ ਵਿੱਚ ਡਿਵਾਈਡ ਕੀਤਾ ਵਾ ਜੇ ਤੁਸੀਂ ਕਹੋ ਹਾੜੇ ਕੋ ਕੱਲਾ ਹੀ ਕਰਦੇ ਸਾਬ ਹੈਗਾ ਵਾ ਤੁਸੀਂ ਇੱਕ ਪ੍ਰੇਅਰ ਦੀ ਪਾਕਵਾਰੀ ਸੁਣ ਕੇ ਤੁਸੀਂ ਸਾਨੂੰ ਗਲਤ ਠਹਿਰਾਉਂਦੇ ਵੀ ਹਾਂ ਵੀ ਸ਼ਾਇਦ ਇਹਨਾਂ ਨੇ ਇਹਰਾ ਫੇਰੀ ਕੀਤੀ ਆ ਹਾਲਾ ਵੀ ਵਿੱਚ ਸਾਰੇ ਸੀਨੀਅਰ ਬੈਠੇ ਸੀ ਰਿਤੂ ਵੀ ਝੋਟ ਕੇ ਚੜ ਗਈ ਸੀ ਠੀਕ ਹੈ ਰਿਤੂ ਨੇ ਵਿੱਚ ਰਿਤੂ ਵਿੱਚ ਉਠ ਕੇ ਗਈ ਹਾਲਾ ਵੀ ਸਾਡੇ ਕੋਚ ਪਿੱਛੇ ਗਏ ਸੀ ਉਹਨੂੰ ਬੁਲਾਉਣ ਵੀ ਤੁਸੀਂ ਆਪਣਾ ਕਲੀਅਰ ਕਰਕੇ ਜਾਓ ਵੀ ਜਿਹੜਾ ਵੀ ਤੁਹਾਡਾ ਹਿਸਾਬ ਆ ਫਿਰ ਇਹ ਕਿਉਂ ਨਹੀਂ ਕਲੀਅਰ ਕਰਕੇ ਗਈ ਇੱਕ ਹਫਤੇ ਬਾਅਦ ਹੀ ਕਿਉਂ ਇਹਨੇ ਪੋਸਟ ਪਾਈ ਆ ਸੰ ਜੇ ਤੁਸੀਂ ਇਹ ਕਹਿੰਦੇ ਵੀ ਅਸੀਂ ਇੱਕ ਵੀ ਰੁਪਏ ਦੀ ਇਹਰਾ ਫੇਰੀ ਕੀਤੀ ਆ ਹਾਲਾ ਵੀ ਸਾਡੇ ਨਾਲ ਹਰਿਆਣੇ ਦੇ ਕੋਚ ਬੈਠੇ ਸੀ ਉਹ ਵੀ ਵਿਵਦ ਵਿੱਚ ਨਾਲ ਹੀ ਹਿਸਾਬ ਕਰਦੇ ਪਏ ਸੀ ਜੇ ਤੁਹਾਨੂੰ ਸਾਡੇ ਤੇ ਯਕੀਨੀ ਤੁਸੀਂ ਹਰਿਆਣੇ ਵਾਲਿਆਂ ਨੂੰ ਪੁੱਛ ਲਓ ਹਾਲਾਂਕਿ ਗਰਲਸ ਕਬੱਡੀ ਵਾਲਾ ਪੇਜ ਜਿਹੜਾ ਮੁੰਡਾ ਚਲਾਉਂਦਾ ਵਾ ਉਹ ਵੀ ਵਿੱਚ ਬੈ ਕੇ ਸਾਡੇ ਜੇ ਉਹਨੇ ਵੀ ਸਾਰਾ ਸਾਬ ਵੇਖਿਆ ਹੋਇਆ ਵਾ ਤੁਸੀਂ ਇੱਕ ਪ੍ਰੇਰ ਦੀ ਪਾਕ ਵਾਰੀ ਸੁਣ ਕੇ ਤੁਸੀਂ ਦੂਜੇ ਪ੍ਰੇਰ ਨੂੰ ਮਾੜਾ ਚੰਗਾ ਨਾ ਬੋਲੋ ਠੀਕ ਹੈ ਜੋ ਵੀ ਹਿਸਾਬ ਕੀਤਾ ਸਾਰਿਆਂ ਦੇ ਵਿੱਚ ਬੈ ਕੇ ਕੀਤਾ ਆ ਠੀਕ ਹੈ ਸਾਡੇ ਕੋਲ ਲਿਸਟ ਵੀ ਬਣੀ ਆ ਅਸੀਂ ਉਹ ਵੀ ਸ਼ੋਅ ਕਰਨ ਨੂੰ ਤਿਆਰ ਆ ਜੇ ਤੁਹਾਨੂੰ ਲੱਗਦਾ ਪਈ ਅਸੀਂ ਛੁਟੇ ਆ ਜਾਂ ਗਲਤ ਆ ਸਾਡੇ ਕੋਲ ਇਕੱਲੇ-ਇਕੱਲੇ ਦਾ ਸਾਬ ਪਿਆ ਆ ਹਾਂਜੀ ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਧੰਨਵਾਦ